ਲਫ਼ਜ਼ਾਂ ਦਾ ਵਾਰ ਹੈ, ਇਹ ਕਿਤੇ ਨਾ ਕਿਤੇ ਬਹੁਤ ਚੋਭ ਦਿੰਦਾ ਹੈ। ਤੁਹਾਨੂੰ ਲੱਗਦਾ ਹੈ ਕਿ ਜਿਹੜੇ ਲਫ਼ਜ਼ ਹੁੰਦੇ ਆ, ਇਹ ਰਿਸ਼ਤਿਆਂ ਦੇ ਵਿੱਚ ਵੀ ਚੋਭ ਦੇ ਦਿੰਦੇ ਨੇ?
ਆਪਣੇ ਯੁੱਗ ਦਾ, ਇਸ ਮਾਡਰਨ ਯੁੱਗ ਦਾ ਸਭ ਤੋਂ ਵੱਡਾ ਤੇ ਸਭ ਤੋਂ ਖਤਰਨਾਕ ਹਥਿਆਰ ਹੀ ਲਫ਼ਜ਼ ਹਨ, ਹੈ ਨਾ? ਹੁਣ ਕਿਸੇ ਨੂੰ ਤਲਵਾਰਾਂ ਨਾਲ ਵੱਢਣ ਦਾ ਜ਼ਮਾਨਾ ਨਹੀਂ ਰਹਿ ਗਿਆ। ਤੇ ਤੁਸੀਂ ਲਫ਼ਜ਼ੀ ਵਾਰ ਜਿਹੜੇ ਘਰਾਂ ਦੇ ਵਿੱਚ, ਰਿਸ਼ਤਿਆਂ ਦੀ ਆੜ ਦੇ ਵਿੱਚ, ਰਿਸ਼ਤਿਆਂ ਦੇ ਹੱਕਾਂ ਦੀ ਆੜ ਦੇ ਵਿੱਚ ਜਿਹੜੇ ਹੋ ਜਾਂਦੇ ਹੈ। ਹੁਣ ਇੱਕ ਲੇਡੀ ਜੋ ਉਸ ਘਰ 'ਚ ਪਹਿਲਾਂ ਤੋਂ ਮੌਜੂਦ ਹੈ, ਉਹ ਇੱਕ ਸੱਸ ਦੀ ਥਾਂ ਤੇ ਹੈ, ਉਹ ਨੂੰਹ ਜਦੋਂ ਆ ਜਾਂਦੀ ਹੈ, ਉਹਨੂੰ ਛੇਤੀ ਕੀਤਿਆਂ ਜਗ੍ਹਾ ਦੇ ਕੇ ਰਾਜ਼ੀ ਨਹੀਂ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਪੰਕਚਰ ਕਰਨਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਛੋਟਾ ਮਹਿਸੂਸ ਕਰਾਉਣਾ, ਫਿਰ ਉਹ ਦੂਜੀ ਉਹ ਸਿੱਖ ਜਾਂਦੀ ਹੈ ਵੀ ਇਸ ਚੀਜ਼ ਤੋਂ ਮੈਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ। ਸੋ ਜਵਾਬੀ ਫਾਇਰ ਹੋਣੇ ਸ਼ੁਰੂ ਹੋ ਜਾਂਦੇ। ਉਹ ਘਰਾਂ ਦੇ ਮਾਹੌਲ ਕਈ ਵਾਰੀ ਇਸ ਤਰ੍ਹਾਂ ਦੇ, ਫਿਰ ਹਸਬੈਂਡ ਵਾਈਫ ਦੇ ਰਿਸ਼ਤੇ ਹੁੰਦੇ ਹੈ, ਇਹਦੇ ਵਿੱਚ ਵੀ ਜਦੋਂ ਈਗੋ ਆ ਜਾਂਦੀ ਹੈ, ਇੱਕ ਜਣੇ ਨੂੰ ਲੱਗਦਾ ਇਹ ਮੇਰੇ ਉੱਤੇ ਹਾਵੀ ਨਾ ਹੋ ਜਾਏ, ਇਹਨੂੰ ਮੈਂ ਇਸ ਤਰੀਕੇ ਨਾਲ ਤੋੜ ਕੇ ਰੱਖਾਂ। ਸੋ ਇਹ ਕੋਈ ਵੀ ਕੰਪਲੈਕਸ ਹੈ ਨਾ ਜਿਹੜਾ, ਇਹ ਹੈਲਦੀ ਇੰਟਰੈਕਸ਼ਨ ਨੂੰ, ਹੈਲਦੀ ਇਮੋਸ਼ਨ ਨੂੰ ਜਨਮ ਨਹੀਂ ਦਿੰਦਾ। ਇਹ ਹਮੇਸ਼ਾ ਤੁਹਾਡੇ ਅੰਦਰੋਂ ਤੁਹਾਡਾ ਸਭ ਤੋਂ ਖਤਰਨਾਕ ਰੂਪ ਬਾਹਰ ਲੈ ਕੇ ਆਉਂਦਾ। ਸੋ ਮੇਰੇ ਖਿਆਲ ਹੈ ਕਿ ਜਿਹੜੀ ਦਰਿਆ ਦਿਲੀ ਹੈ ਨਾ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਲਾਜ ਹੈ ਬੜੇ ਬੜੇ ਕਿਸਮ ਦੀਆਂ ਬਿਮਾਰੀਆਂ ਦਾ। ਨਾ ਤੁਸੀਂ ਆਪ ਤਕਲੀਫ 'ਚ ਰਹਿੰਦੇ ਹੋ, ਨਾ ਤੁਸੀਂ ਕਿਸੇ ਹੋਰ ਨੂੰ ਛੋਟਾ ਕਰਨ ਦੀ ਕੋਸ਼ਿਸ਼ 'ਚ ਰਹਿੰਦੇ ਹੋ, ਨਾ ਤੁਸੀਂ ਆਪ ਆਪਦੇ ਵਾਸਤੇ ਦੁੱਖ ਸਹੇੜਦੇ ਹੋ, ਨਾ ਤੁਸੀਂ ਕਿਸੇ ਹੋਰ ਦੀ ਜ਼ਿੰਦਗੀ ਨੀਰਸ ਕਰਦੇ ਹੋ। ਸੋ ਕਿਤੇ ਨਾ ਕਿਤੇ ਤੁਹਾਨੂੰ ਨਾ ਹੱਸਦੇ ਖੇਡਦੇ ਰਹਿਣਾ, ਕੁਛ ਚੀਜ਼ਾਂ ਬਾਰੇ ਬੇਪਰਵਾਹ ਹੋ ਜਾਣਾ, ਉਹ ਇੱਕ ਸਿਆਣੀ ਚੋਇਸ ਹੁੰਦੀ ਹੈ।
ਯਾਨੀ ਕਿ ਕਿਹਾ ਜਾਂਦਾ ਹੈ ਕਿ ਫੋਰਗਿਵ ਐਂਡ ਫੋਰਗੇਟ, ਕਿ ਰਿਸ਼ਤਿਆਂ ਦੇ ਵਿੱਚ ਕਈ ਚੀਜ਼ਾਂ ਨੂੰ ਭੁੱਲ ਜਾਣਾ ਚਾਹੀਦਾ ਹੈ ਤੇ ਕਈ ਥਾਵਾਂ ਦੇ ਉੱਤੇ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਇਹੀ ਵਿਚਾਰਧਾਰਾ ਸਹੀ ਹੈ?
ਅੱਧ ਮੀਚੀਆਂ ਅੱਖਾਂ ਨਾਲ ਹੀ ਤੁਸੀਂ ਦੁਨੀਆ ਤੇ ਤੁਰ ਸਕਦੇ ਹੋ, ਰਿਸ਼ਤਿਆਂ ਦੇ ਵਿੱਚ ਵੀ, ਵੈਸੇ ਵੀ, ਕਿਉਂਕਿ ਜਿੰਨੇ ਤੁਸੀਂ ਸੈਂਸਿਟਿਵ ਹੁੰਦੇ ਜਾਓਗੇ, ਉਨੇ ਤੁਸੀਂ ਆਪਣੇ ਆਪ ਵਾਸਤੇ ਤਕਲੀਫ ਇਕੱਠੀ ਕਰਦੇ ਤੁਰੇ ਜਾਓਗੇ, ਹੈ ਨਾ? ਕੁਝ ਲੋਕ ਹੈ ਜਿਵੇਂ ਡਾਟਾ ਕਲੀਅਰ ਕਰ ਦਿੰਦੇ ਆ ਨਾ ਆਪਾਂ ਵੀ ਬਸ ਹੁਣ ਇਹਦੀ ਕੋਈ ਲੋੜ ਨਹੀਂ। ਕੁਝ ਮੈਮਰੀ ਤੁਹਾਨੂੰ ਇਰੇਜ਼ ਕਰਨੀ ਪੈਂਦੀ ਹੈ ਕਿ ਉਹ ਹੁਣ ਜਿਵੇਂ ਆਪਾਂ ਘਰਾਂ 'ਚ ਸਫਾਈ ਨੂੰ ਤਰਜੀਹ ਦਿੰਦੇ ਆ, ਉਹ ਫਿਰ ਦਿਮਾਗ ਤਾਂ ਸਭ ਤੋਂ ਕੀਮਤੀ ਚੀਜ਼ ਹੈ, ਉਹਦੇ 'ਚ ਕਿਉਂ ਕੂੜਾ ਕਰਕਟ ਇਕੱਠਾ ਕਰੀ ਰੱਖਣਾ? ਉਹ ਫਲਾਨੇ ਵੇਲੇ ਆਹ ਗੱਲ ਹੋਈ, ਉਹਨੇ ਉਹ ਕਿਹਾ, ਇਹਨੇ ਐ ਕਿਹਾ, ਹੁਣ ਇਹਦਾ ਮੈਂ ਆਹ ਜਵਾਬ ਦਊਂ।
ਇਹ ਸਾਰੀਆਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੁੰਦੀ। ਆਪਾਂ ਕੋਈ ਇੱਥੇ ਹਮੇਸ਼ਾ ਹਮੇਸ਼ਾ ਵਾਸਤੇ ਨਹੀਂ ਆਏ। ਇਹ ਬੜਾ ਹੀ ਗਿਣਿਆ ਮਿਥਿਆ ਜਿਹਾ ਸਫ਼ਰ ਹੈ। ਇਹਤੋਂ ਮੁੜ ਕੇ ਪਤਾ ਨਹੀਂ ਕਿਸੇ ਨੇ ਕਿਸੇ ਨੂੰ ਟੱਕਰਨਾ ਵੀ ਹੈ ਕਿ ਨਹੀਂ। ਇਹਦੇ 'ਚ ਕੁਝ ਕਿਸੇ ਨੂੰ ਯਾਦ ਰੱਖਣ ਨੂੰ ਦੇ ਜਾਓ, ਕੁਝ ਬਿਹਤਰ ਕਰ ਜਾਓ। ਜਿਸ ਹਾਲ 'ਚ ਤੁਸੀਂ ਦੁਨੀਆ ਨੂੰ ਇਨਹੈਰਿਟ ਕੀਤਾ, ਉਹਦੇ ਤੋਂ ਕਿਤੇ ਬਿਹਤਰ ਹਾਲ 'ਚ ਉਹਨੂੰ ਛੱਡ ਕੇ ਜਾਓ।
ਜੀ, ਤੁਸੀਂ ਲੇਖ ਵੀ ਲਿਖਿਆ ਸੀਗਾ ਕਿ ਔਰਤਾਂ ਦੇ ਵੀ ਕੁਝ ਹੱਕ ਹੁੰਦੇ ਨੇ, ਅਧਿਕਾਰ ਹੁੰਦੇ ਨੇ, ਸਮਾਜ ਨੂੰ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਹੈ। ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ, ਖਾਸ ਕਰਕੇ ਪਹਿਲਾਂ ਦੇ ਸਮੇਂ ਦੇ ਵਿੱਚ, ਔਰਤ ਜਿਹੜੀ ਹੈ ਕਿਤੇ ਨਾ ਕਿਤੇ ਆਪਣੇ ਹੱਕਾਂ ਜਾਂ ਆਪਣੀ ਉਹਨਾਂ ਬਾਰੇ ਗੱਲ ਹੀ ਨਹੀਂ ਕਰਦੀ ਸੀ, ਅਧਿਕਾਰਾਂ ਬਾਰੇ, ਤੇ ਆਪਣੀ ਜ਼ਿੰਮੇਵਾਰੀਆਂ ਦਾ ਹੀ ਪਾਲਨ ਕਰਦੀ ਰਹਿੰਦੀ ਸੀ, ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਗਵਾ ਬੈਠਦੀ ਸੀ?
ਦੇਖੋ, ਜੇ ਤੁਸੀਂ ਵੱਡੇ ਹੋਣ ਦਾ ਫੈਸਲਾ ਕਰ ਲਿਆ ਨਾ, ਤਾਂ ਸਿਚੁਏਸ਼ਨ ਜਾਂ ਰਿਸ਼ਤਾ ਕਿੰਨਾ ਕੁ ਛੋਟਾ ਹੈ, ਫਿਰ ਉਹਦਾ ਉਲਾਂਭਾ ਨਾ ਰੱਖੋ। ਕਈ ਵਾਰੀ ਜਿਹੜਾ ਬੰਦਾ ਹੱਕਾਂ ਦੀ ਗੱਲ ਨਹੀਂ ਕਰਦਾ, ਉਹ ਉਹ ਨੀਂਹ ਬਣ ਜਾਂਦਾ ਜਿਹਦੇ ਉੱਤੇ ਸਾਰਾ ਰਿਸ਼ਤਾ ਟਿਕਿਆ ਹੁੰਦਾ, ਸਾਰਾ ਘਰ ਟਿਕਿਆ ਹੁੰਦਾ। ਮੈਂ ਇਹ ਨਹੀਂ ਕਹਿੰਦੀ ਕਿ ਆਪਣੇ ਆਪ ਨੂੰ ਨਜ਼ਰਅੰਦਾਜ਼ ਕਰੋ, ਮੈਂ ਇਹ ਨਹੀਂ ਕਹਿੰਦੀ ਕਿ ਆਪਣੇ ਆਪ ਨੂੰ ਮਾਰ ਕੇ ਦੂਜਿਆਂ ਨੂੰ ਜਿਉਂਦਾ ਰੱਖੋ, ਪਰ ਮੈਂ ਇਹ ਜ਼ਰੂਰ ਕਹਿੰਦੀ ਹਾਂ ਕਿ ਕਿਸੇ ਨਾ ਕਿਸੇ ਨੂੰ ਤਾਂ ਕੁਰਬਾਨੀ ਦੇਣੀ ਹੀ ਪੈਂਦੀ ਹੈ, ਚਾਹੇ ਉਹ ਮਟੀਰੀਅਲ ਚੀਜ਼ਾਂ ਦੀ ਹੋਵੇ, ਚਾਹੇ ਉਹ ਇਮੋਸ਼ਨਲ ਬੇਅਰਿੰਗ ਹੋਵੇ, ਚਾਹੇ ਕਿਸੇ ਕਿਸਮ ਦੀ ਹੋਵੇ। ਹੁਣ ਜਿਨ੍ਹਾਂ ਘਰਾਂ ਦੇ ਵਿੱਚ ਔਰਤ ਗੈਰ ਹਾਜ਼ਰ ਹੁੰਦੀ ਹੈ, ਉਹ ਘਰ ਨੂੰ ਘਰ ਆਪਣੇ ਮੂੰਹੋਂ ਬੋਲ ਕੇ ਦੱਸ ਦਿੰਦਾ ਵੀ ਮੈਂ ਬਿਲਕੁਲ ਨਿਗਲੈਕਟਡ ਹਾਂ। ਤੁਸੀਂ ਉੱਥੇ ਅੰਦਰ ਝਾਕਦੇ ਹੀ ਹੋ ਤੇ ਤੁਹਾਨੂੰ ਦਿਸਦਾ ਹੈ ਵੀ ਇੱਥੇ ਕਿਸੇ ਨੇ ਕੋਈ ਖੇਚਲ ਨਹੀਂ ਕੀਤੀ ਹੋਈ। ਬੱਚਿਆਂ ਦੀ ਪਰਵਰਿਸ਼ ਉਹ ਬੋਲ ਕੇ ਦੱਸ ਦਿੰਦੀ ਹੈ ਵੀ ਸਾਡੀ ਮਾਂ ਨੇ ਸਾਡੇ ਜੋਗਾ ਵੇਹਲ ਨਹੀਂ ਕੱਢਿਆ। ਸੋ ਹਰ ਰਿਸ਼ਤਾ ਜਿਹੜਾ ਹੈਗਾ ਨਾ, ਉਹਦਾ ਇੱਕ ਮਤਲਬ ਹੈ, ਉਹ ਕਿਸੇ ਵਜ੍ਹਾ ਨਾਲ ਹੀ ਬਣਿਆ। ਔਰਤ ਉਹ ਸਭ ਹੈ ਜੋ ਬੰਦਾ ਨਹੀਂ ਹੈ। ਜੀ। ਬੰਦਾ ਉਹ ਸਭ ਹੈ ਜੋ ਔਰਤ ਨਹੀਂ ਹੈ। ਸੋ ਇੱਕ ਦੂਜੇ ਦੇ ਰੋਲਸ ਰਾਦਰ ਕਲੈਸ਼ ਕਰਨ ਨਾਲੋਂ ਜੇ ਕੰਪਲੀਮੈਂਟ ਕੀਤੇ ਜਾਣ ਤੇ ਦੋਵੇਂ ਇੱਕ ਦੂਜੇ ਦਾ ਆਸਰਾ ਬਣ ਸਕਦੇ ਆ। ਹੁਣ ਕੁਝ ਗੱਲਾਂ ਹੁੰਦੀਆਂ ਜਿੱਥੇ ਮੈਨੂੰ ਮਹਿਸੂਸ ਹੁੰਦਾ ਹੈ ਕਿ ਪਰਸਨੈਲਿਟੀਜ਼ ਹੁੰਦੀਆਂ। ਜੇ ਕੋਈ ਫਰਜ਼ ਕਰੋ ਬਹੁਤ ਸਿਆਣਾ ਹੈ ਘਰ ਦੇ ਵਿੱਚ ਨਾ, ਜੋੜੇ ਚੋਂ ਇੱਕ ਜਣਾ, ਤੇ ਉਹਨੂੰ ਰੌਲਾ ਪਾ ਕੇ ਆਪਦੀ ਗੱਲ ਮਨਵਾਉਣ ਦੀ ਲੋੜ ਨਹੀਂ ਪਊਗੀ। ਦੂਜਿਆਂ ਨੂੰ ਜ਼ਰੂਰਤ ਮਹਿਸੂਸ ਹੋਊਗੀ ਔਰ ਦੂਜੇ ਉਸ ਗੱਲ ਦਾ ਮੁੱਲ ਪਾਉਣਗੇ ਵੀ ਇਹਦੀ ਗੱਲ ਹਮੇਸ਼ਾ ਸਾਡੇ ਕੰਮ ਆਉਂਦੀ ਹੈ। ਜੀ। ਉਵੇਂ ਹੀ ਔਰਤਾਂ ਹੁੰਦੀਆਂ। ਜ਼ਰੂਰੀ ਨਹੀਂ ਕਿ ਉਹਦੇ ਕੋਲ ਡਿਗਰੀਆਂ ਚਾਰ ਵੱਧ ਹੋਣ ਕਿਸੇ ਕੋਲੋਂ, ਕਿਸੇ ਹੋਰ ਨਾਲੋਂ। ਜ਼ਰੂਰੀ ਨਹੀਂ ਕਿ ਉਹਦੀ ਸੁਣਵਾਈ ਜ਼ਿਆਦਾ ਹੁੰਦੀ ਹੋ। ਉਹ ਜੇ ਚੁੱਪ ਵੀ ਹੈ ਤਾਂ ਸਭ ਨੂੰ ਉਹਦੀ ਕੀਮਤ ਦਾ ਪਤਾ ਹੈ।
ਜੀ।